ਉਧਰੋਂ ਤੇ ਮੈਂ ਝਾੜ ਦਿੱਤਾ ਵਾ ਸਾਰਾ, ਤੇ ਬਸ ਝਾੜੂ ਰਹਿ ਗਿਆ ਲਾਉਣ ਵਾਲਾ, ਉਹ ਲਾ ਦਿੰਨੀ ਆ।
ਨਹੀਂ ਨਹੀਂ, ਕੋਈ ਨਹੀਂ, ਮੈਂ ਲਾਉਣ ਡਈ ਆ ਹੁਣ ਝਾੜੂ, ਮੈਂ ਲਾ ਲੈਣਾ ਵਾ। ਤੂੰ ਏਦਾਂ ਕਰ ਵੀ ਅਲਮਾਰੀ ਚੋਂ ਮੇਰੇ ਥੋੜੇ ਜਿਹੇ ਕੱਪੜੇ ਕੱਢ ਲਾ, ਉਹੀ ਉਦੋਂ ਦੇ ਖੜੇ ਆ ਤੇ ਉਹੀ ਮੈਂ ਪਾਉਣ ਡਈ ਆ।
ਚਲੋ ਕੋਈ ਗੱਲ ਨਹੀਂ ਦੀਦੀ, ਕੱਢ ਲੈਣੀ ਆ ਮੈਂ।
ਥੋੜੇ ਜਿਹੇ ਮੇਰਾ ਇਰਾਦਾ ਵੀ ਲੈ ਜਾਂਦੀ ਆ ਹੋਰ।
ਉਹ ਵੇਖ ਲੋ ਸ਼ਦੈਨ ਦਾ ਹਾਲ, ਉਦੋਂ ਦੀ ਲੰਮੇ ਪਈ ਆ, ਅੰਦਰ ਇੱਕ ਵਾਰੀ ਨਹੀਂ ਆ ਕੇ ਉਹਨੇ ਵੇਖਿਆ ਕਿ ਕੀ ਕਰਨ ਡੀਆਂ ਵਾ। ਚਾਅ ਤੇ ਉਹਨੂੰ ਬੜਾ ਸੀ ਕਿ ਮੈਂ ਵੀ ਜਾਣਾ ਵਾ ਉੱਥੇ।
ਸੰਦੀਪ, ਜੇ ਸੱਚ ਪੁੱਛੇ ਨਾ, ਉਹ ਘਰੋਂ ਕੰਮ ਤੋਂ ਡਰਦੀ ਆਈ ਹੈ। ਮੇਰੀ ਸੱਸ
ਤੇਰੀ ਸੱਸ? ਆਹੋ।
ਰੁਪਿੰਦਰ, ਇਹ ਕੀ ਕਹਿਣ ਡਈ ਆ?
ਚਾਹ ਮੰਗਣ ਦੀ ਨਾਲੇ ਉਹ ਕਹਿੰਦੀ ਉਹਨੂੰ ਕਹਿ ਲੈ ਕੇ ਆਓ।
ਆਹ ਕਰਨ ਡਈ ਆ ਸੰਦੀਪ।
ਆਂਦੀਆਂ ਨਹੀਂ ਐਵੇਂ। ਮਾਸੀ ਉੱਠ ਫਿਰ, ਇਹਨਾਂ ਨੂੰ ਕਹਿ ਚਾਹ ਲਿਆ।
ਚੱਲੇ ਚੱਲੇ, ਬਣਾ ਦਿੰਨੇ, ਬਣਾ ਦਿੰਨੇ ਆ, ਚੱਲੀਏ।
ਜਾਓ ਫਿਰ ਬਣਾ ਕੇ ਲਿਆਓ ਚਾਹ। ਚੰਗਾ ਫਿਰ ਮਾਸੀ, ਉਹ ਘਰ ਦਾ ਹੁਣ ਧਿਆਨ ਤੂੰ ਰੱਖੀ, ਕਹਿ ਦੇਣਾ ਸੀ ਮਾਸੀ ਨੂੰ। ਹਾਏ ਹਾਏ, ਇਹਨੂੰ ਕਿੰਨੇ ਭਾਲਿਆ ਵਾ ਇੱਥੇ? ਮੈਂ ਸਾਰਾ ਖਲਾਰਾ ਪਾ ਕੇ ਰੱਖਤਾ ਇੱਥੇ, ਤੇ ਦੰਦੀਆਂ ਕੱਢੀ ਜਾਣਾ ਵਾ, ਤੇ ਆ ਕਿੰਨੇ ਖਲਾਰਾ ਚੁੱਕਣਾ ਵਾ? ਉਹੋ ਜੀ ਮਾਂ ਵਾ ਇਹਦੀ, ਦੱਸ ਇੱਥੇ ਨੂੰ ਛੱਡ ਗਈ ਆ ਵੀ। ਮੈਂ ਚੁੱਪ ਇੱਥੇ ਚਪੇੜ ਮਾਰੀ, ਇੱਥੇ ਚਪੇੜ ਮਾਰੀ ਤੈਨੂੰ ਮੈਂ। ਸਾਰਾ ਖਲਾਰਾ ਪਾ ਕੇ ਤੇ ਰੱਖ ਦਿੱਤਾ ਵਾ ਵੀ, ਕਰਦਾ ਕੀ ਆ ਵੀ। ਚੱਲ ਦੌੜ ਜਾ ਆਪਣੇ ਘਰ, ਚੱਲ ਆਪਣੇ ਅੰਦਰ। ਉਹੋ ਜੀ ਮਾਂ ਵਾ ਇਹਦੀ, ਖਲਾਰਾ ਪਾ ਕੇ ਰੱਖਤਾ। ਮਹਾਂ ਮੈਂ ਸਫਾਈ ਕੀਤੀ ਸੀ ਵੀ, ਕਿੱਡਾ ਭੂਏ ਚੜਾਇਆ ਵਾ ਇਹਨੂੰ ਇਹਨਾਂ ਨੇ, ਜਿੱਦਾਂ ਪਤਾ ਨਹੀਂ ਕੀ ਕੀ ਹੁੰਦਾ ਏ। ਮੈਂ ਤੈਨੂੰ ਕਹਿੰਦੀ ਆਪਣੇ ਅੰਦਰ ਭੱਜ ਜਾ, ਸੌਂਦਾ ਨਹੀਂ ਆ? ਮਾਂ ਵਰਗਾ ਢੀਠ, ਜਿੱਦਾਂ ਦੀ ਮਾਂ ਵਾ ਤੇ ਉਦਾਂ ਦਾ ਹੀ ਗੜੀ ਮੁੰਡਾ ਗਜਾਇਆ ਵਾ ਵੀ। ਮਹਾਂ ਸਫਾਈ ਕੀਤੀ ਸੀ ਮੈਂ ਤੇ ਫੇਰ ਖਲਾਰਾ ਪਾ ਕੇ ਤੇ ਰੱਖਤਾ ਵਾ ਵੀ। ਕਰਦੇ ਕੀ ਆ? ਤੂੰ ਸੁਣ, ਤੂੰ ਆਪਣੇ ਅੰਦਰ ਚੱਲ ਜਾ, ਤੂੰ ਜਾਂਦੀ ਨਹੀਂ ਆਪਣੇ ਅੰਦਰ? ਨਹੀਂ, ਹੁਣ ਸਾਰਾ ਮੈਨੂੰ ਖਲਾਰਾ ਚੁੱਕਣਾ ਪੈਣਾ ਵੇਖੀ। ਅਗਲੇ ਇਹਨਾਂ ਨਾਲ ਗੱਲ ਕਰਨੀ ਵੀ ਤੁਸੀਂ ਕੱਲ ਇੰਨਾ ਭੂਏ ਚੜਾਇਆ ਵਾ, ਬੰਦਾ ਆਪਣੇ ਕਮਰੇ ਦੇ ਵਿੱਚ ਆਪਣੇ ਨਿਆਣੇ ਨੂੰ ਛੱਡੇ, ਐਵੇਂ ਸਾਡੇ ਕਮਰੇ ਜਾ ਕੇ ਖਲਾਰਾ ਪਾਉਂਦਾ ਰਹਿੰਦਾ ਵਾ। ਕਾ ਖਾਨਾ ਜਾ ਮੇਰੇ ਪਾ ਦਾ ਸਿਆਪਾ ਪਾ ਦਿੰਦੇ। ਮੈਂ ਤਾਂ ਹੋ ਹੋ ਤੈਨੂੰ ਮੈਂ ਦੱਸਾਂ ਪਤਾ ਹੈ ਹੈਂ ਮੈਂ ਚਪੇੜ ਮਾਰੀ ਤੈਨੂੰ ਮੂੰਹ ਤੇ ਤੇਰੇ ਮੈਂ ਕਹੂੰ ਕਿੰਦੇ।
ਰੁਪਿੰਦਰ, ਆਹ ਕਰਨੀ ਆ?
ਕੁੱਤਾ ਕੀ ਹੈ ਵੀ ਐਵੇਂ ਹੀ।
ਕੀ ਕੀਤਾ ਮੈਨੇ?
ਕਰਨਾ ਨੇ ਕੀ ਹੈ ਵੀ, ਇਹ ਸਾਰਾ ਇੱਥੇ ਖਲਾਰਾ ਪਿਆ ਸਾਰਾ, ਆ ਸਾਰਾ ਇਹਨੇ ਭੁਜੀਆ ਖਲਾਰਿਆ ਸੀ ਇੱਥੇ ਤੇ ਇੱਥੇ ਕੀੜੀਆਂ ਆਣੀਆਂ ਹੁਣੇ ਹੀ।
ਇਹਨੂੰ ਮੈਂ ਹੋ ਭਾਲ ਕੇ ਗਿਆ ਸੀ, ਕਿੰਨੀਆਂ ਕੁ ਕੀੜੀਆਂ ਚੜ ਗਈਆਂ ਕਿਤੇ ਉੱਤੇ।
ਬਾਲ ਗਏ ਤਾਂ ਤੁਸੀਂ ਤੇ ਬੜਾ ਇਹਨੇ ਹੇਜ ਕਰਨੇ ਆ। ਕਿੱਡੇ ਭੂਏ ਕਿੱਡੇ ਭੂਏ ਚੜਾਏ ਆ ਤੁਸੀਂ ਇਹ।
ਮੈਂ ਤੈਨੂੰ ਕਹਿਣ ਡਿਆ ਆਪਣੀ ਜ਼ਬਾਨ ਨੂੰ ਲਗਾਮ ਦੇ ਲਾ।
ਜਦ ਮੈਨੂੰ ਆਦੀ ਮਾਂ ਮੰਮੀ ਨੂੰ ਫੜਾ ਕੇ ਆਓ, ਇਹਦੀ ਨੋ ਕਰਨ ਦੀ ਭਲਾ ਨਿਆਣੇ ਨਹੀਂ ਆਪਣਾ ਸਾਂਭ ਸਕਦੀ?
ਮੁੰਡੇ ਦੀ ਕਿਦਾਂ ਗੱਲ ਲਾਲ ਕੀਤੀ ਇਹ ਦੱਸ।
ਉਦਾਂ ਤਾਂ ਬੜੀਆਂ ਗੱਲਾਂ ਕਰਦੀਆਂ ਸੀ, ਇੰਨੇ ਕੰਮ ਕਰਦੀਆਂ ਸੀ, ਏਦਾਂ ਕੰਮ ਕਰਦੀਆਂ ਵਾਂ ਵੀ।
ਤੇ ਭੁਜੀਆ ਬਾਅਦ ਚ ਚੁੱਕਿਆ ਜਾਂਦਾ ਹੈ, ਕਿੰਨਾ ਕੀ ਹੱਥ ਮਾਸਾ ਕੁ ਜਿਹਾ ਪਾ ਕੇ ਤੇ ਗਿਆ ਗਿਆ ਸੀ ਇਹਨੂੰ ਮੈਂ।
ਕਿਉਂ ਬਾਅਦ ਚੁੱਕਿਆ ਜਾਂਦਾ? ਮੈਂ ਝਾੜੂ ਪੋਚਾ ਕੀਤਾ ਸਾਰਾ ਸੁੰਦਰਾ ਸਵੇਰ ਦਾ ਮੈਂ ਡਈ ਕਰਨ, ਮੇਰੇ ਕੋਲ ਬਾਰ-ਬਾਰ ਹੁੰਦਾ ਵਾ।
ਕਿ ਮੈਂ ਘੜੀ ਮੁੜੀ ਸਫਾਈ ਕਰਾਂ ਐਵੇਂ ਹੀ।
ਹੁੰਦਾ ਤੇ ਕੋ ਬਾਰ-ਬਾਰ। ਉਹਨੂੰ ਪਤਾ ਉਹ ਵਿਚਾਰੇ ਨੂੰ ਕਿੱਦਾਂ ਖਲਾਰਾ ਪਾਉਣਾ ਤੇ ਕਿੱਦਾਂ ਨਹੀਂ।
ਪਤਾ ਕਿਉਂ ਨਹੀਂ ਉਹਨੂੰ? ਮੇਰੀ ਮਾਂ ਨੂੰ ਨਹੀਂ ਪਤਾ ਹੈਗਾ ਕਿ ਆਪਣੇ ਅੰਦਰ ਉੱਥੇ ਭਾਲ ਕੇ ਜਾਵੇ, ਸਾਡੇ ਅੰਦਰ ਕੋ ਭਾਲਿਆ ਵਾ?
ਉਹ ਮੇਰੀ ਸੁਣ ਗੱਲ, ਘਰ ਤੇ ਸਾਡਾ ਇੱਕੋ ਹੀ ਆ ਨਾ, ਅਸੀਂ ਨੀ ਕਦੀ ਮੇਰ ਤੇਰ ਕੀਤੀ ਵੀ ਉਹ ਅੰਦਰ ਕਿਹਦਾ ਤੇ ਉਹ ਅੰਦਰ ਕਿਹਦਾ ਵਾ।
ਤੇ ਨਹੀਂ ਕੀਤੀ ਤੇ ਫਿਰ ਏਦਾਂ ਥੋੜਾ ਕੰਮ ਚੱਲਦਾ ਵਾ ਵੀ ਇੱਕ ਬੰਦਾ ਸਫਾਈਆਂ ਕਰਦਾ ਰਵੇ, ਸਾਰਾ ਦਿਨ ਲੱਗਾ ਰਵੇ ਤੇ ਉਹ ਲੈ ਫੇਰ ਖਿਲਾਰਦਾ ਵੀ ਉਹ ਲੈ ਭੁਜੀਆ।
ਕੋਈ ਨਹੀਂ ਖਿਲਾਰਤਾ ਤੇ ਆਪੇ ਚੁੱਕਿਆ ਜਾਊਗਾ ਬਾਅਦ ਚੋਂ।
ਅਰੇ ਮੈਂ ਹੁਣ ਇਹਨੂੰ ਮੈਂ ਫੇਰ ਖਿਲਾਰ ਦਿੱਤਾ ਵਾ ਵੀ ਇਹਨਾਂ ਨੇ ਮੈਨੂੰ।
ਉਹ ਤੂੰ ਤੂੰ ਏਦਾਂ ਨਹੀਂ ਘਾਟਣਾ ਹੈ ਵੀ ਉਹ ਨਿਗਾਹ ਜਿਹਾ ਹੈਗਾ ਵਾ ਉਹਦੇ ਤੂੰ ਚਪੇੜਾਂ ਮਾਰਨ ਡਈ ਆ।
ਮੇਰੇ ਇੰਨੀਆਂ ਚਪੇੜਾਂ ਮਾਰਤੀਆਂ, ਮੈਂ ਤਾਂ ਨਿੱਕੇ ਜਿਹੇ ਨਿਆਣੇ ਨੂੰ ਕਿਹਾ ਸੀ, ਕੀ ਹੋ ਗਿਆ ਸੀ ਭਲਾ?
ਹੋ ਗਿਆ ਇਹ ਭਲਾ, ਤੂੰ ਤਾਂ ਮੇਰੇ ਹੁੰਦਿਆਂ ਨਹੀਂ ਹਟਣ ਡਈ ਤੇ ਪਹਿਲਾਂ ਕੀ ਕਿਉਂ ਕੀਤਾ ਹੋਊਗਾ ਉਹਦੇ ਨਾਲ?
ਕੀ ਕੀਤਾ ਉਹ? ਮੈਂ ਤਾਂ ਕੁਛ ਨਹੀਂ ਕੀਤਾ ਹੈਗਾ ਵੀ। ਉਹਦਾ ਇੰਨਾ ਇੰਨਾ ਉਹਨੇ ਖਲਾਰਾ ਪਾਇਆ ਇਹਨਾਂ ਦਾ ਕਰਕੇ ਮੇਰੇ ਦੁਆਲੇ ਹੋ ਗਏ ਆ।
ਮੈਂ ਤੇਰੇ ਹੋਰ ਮਾਰ ਦੇਣੀ ਇੱਕ ਮੂੰਹ ਤੇ ਰੱਖ ਕੇ।
ਮੰਮੀ, ਮੇਰਾ ਤਾਂ ਇਰਾਦਾ ਵਾ ਕਿ ਸੂਟ ਨਾ ਬਣਾ ਕੇ ਲਿਆਈਏ।
ਲੈ ਆਓ ਬਣਾ ਕੇ।
ਹੁਣ ਤੇ ਸੰਦੀਪ ਓਦਾਂ ਵੀ ਸਸਤੇ ਹੋਏ ਹੋਣੇ ਗਰਮੀਆਂ ਵਾਲੇ।
ਮੰਮੀ ਮੰਮੀ ਸੂਟ ਤੇ ਮੇਰੇ ਕੋਲ ਵੀ ਹੈ ਨਹੀਂ ਆ, ਮੇਰਾ ਵੀ ਇਰਾਦਾ ਮੈਂ ਵੀ ਲੈ ਆਵਾਂ।
ਆਹੋ, ਪੈ ਗਿਆ ਹੋਣਾ ਫਰਕ ਬੜਾ ਹੁਣ ਤੇ। ਤੇ ਤੂੰ ਤੂੰ ਹੀ ਬਾਹੂ ਬਣਵਾ ਲਿਆ, ਤੂੰ ਕਿਹੜੇ ਹੁਣ ਬਣਾਉਣੇ?
ਦੀਦੀ ਇਦਾਂ ਕਰੀਏ, ਆਪਾਂ ਦੋਵੇਂ ਜਣੀਆਂ ਚੱਲੀਏ ਕਿਸੇ ਦਿਨ।
ਨਹੀਂ, ਮੇਰਾ ਵੀ ਜੀ ਕਰਨ ਡਿਆ, ਮੈਂ ਕਿਹਾ ਜਾ ਕੇ ਤੇ ਬਣਾ ਕੇ ਲਿਆਉਂਦੇ ਆ।
ਲੈ ਉਹ ਜਿਹੜੇ ਦੋ ਦੋ ਚਾਰ ਚਾਰ ਬਣਾਉਣੇ ਬਣਾ।
ਨਾਲੇ ਨਾ
ਸੰਦੀਪ, ਹੌਲੀ ਹੌਲੀ ਗੱਲਾਂ ਕਰੋ, ਜੇ ਉਹਨੇ ਸੁਣ ਲਿਆ ਨਾ ਤੇ ਸੂਟ ਇੱਥੇ ਰਹਿ ਜਾਣੇ ਨੇ, ਉਹਨੇ ਵੀ ਮਗਰ ਦੌੜਨਾ ਤੁਹਾਡੇ ਫਿਰ।
ਇੱਕ ਤਾਂ ਸੰਦੀਪ ਉਹ ਸਾਨੂੰ ਨਿਆਣੀ ਟੱਕਰ ਗਈ, ਨਿਆਣਿਆਂ ਵਾਂਗੂ ਮਗਰ ਭੱਜਦੀ ਜਿੱਧਰ ਨੂੰ ਜਾਈਦਾ ਬਸ।
ਉਹਨੇ ਤੇ ਕਹਿਣਾ ਸਕੂਟਰੀ ਤੇ ਮੈਂ ਦੋਵੇਂ ਪਾਸੇ ਲੱਤਾਂ ਕਰਕੇ ਬਹਿ ਜੰਨੀ ਆ।
ਹਾਏ ਸੰਦੀਪ, ਉੱਦਣ ਵੀ ਗਈ ਤੇ ਕਿੰਨੀ ਸ਼ਰਮ ਆਈ ਜਾਂਦੀਆਂ।
ਹੁਣ ਮੰਮੀ ਖੜਨਾ ਤੇ ਪੈਣਾ ਹੀ ਆ ਨਾਲ, ਜਦੋਂ ਪਿੱਛੇ ਪੈ ਹੀ ਜਾਂਦੀ ਆ ਤੇ ਕੀ ਕਰੀਏ ਹੁਣ।
ਨਹੀਂ ਪਿੱਛੇ
ਤੇ ਸੰਦੀਪ ਜੇ ਲੈ ਗਏ ਨਾ ਤੇ ਉੱਦਣ ਵਾਲਾ ਕੰਮ ਹੋਣਾ ਹੀ ਆ।
ਦੁਕਾਨ
ਨਹੀਂ, ਅੰਦਰ ਆਵਾਜ਼ ਕਾਹਦੀ ਆਉਣ ਡਈ ਆ? ਵੇਖਾਂ ਭਲਾ ਉੱਠ ਕੇ ਕੀ ਹੋਇਆ ਵਾ ਅੰਦਰ।
ਪਤਾ ਨਹੀਂ ਆਵਾਜ਼ ਕਾਹਦੀ ਆਉਣ ਡਈ। ਮੈਡਮ
ਆਂਦੇ ਦੀਦੀ ਵੀ
ਉੱਠ ਕੇ ਵੇਖ ਤੇ ਸਹੀ।
ਅੰਦਰ ਹੀ ਆ।
ਉਹਦੇ ਅੰਦਰ ਹੀ ਆ।
ਹਾਏ ਹਾਏ, ਇਹ ਕਾਹਦੀ ਆਵਾਜ਼ ਆਈ ਹੈ?
ਉੱਠਾਂ ਭਲਾ।
ਜੇ ਹੁਣ ਮੁੰਡੇ ਨੂੰ ਕੁਛ ਕਿਹਾ ਨਾ ਤੇ ਫੇਰ ਵੇਖ ਲਈ।
ਕੀ ਉਹਨੂੰ ਕਿਹਾ ਤੇ ਦੱਸ, ਹੱਦ ਹੋਈ ਨਿਕਲ ਜੇ ਨਿਆਣੇ ਨੂੰ ਲੱਗ ਤੇ ਮਾਰੀ ਜਾਂਦੀ।
ਤੂੰ ਏਦਾਂ ਨਹੀਂ ਹਟਣਾ, ਤੂੰ ਏਦਾਂ ਨਹੀਂ ਹਟਣਾ ਤੂੰ।
ਹਾਏ ਹਾਏ, ਛੱਡ ਇਹਨੂੰ, ਕੀ ਕਰਨ ਡਿਆ ਵਾ?
ਕੀ ਹੋਇਆ ਵਾ?
ਕਾਹਤੋਂ ਉਹਦੇ ਦੁਆਲੇ ਹੋਇਆ, ਦੱਸ ਤੇ ਸਹੀ।
ਦੁਆਲੇ ਇਹਦੇ ਕੱਲ ਹੀ ਹੋਣਾ ਵਾ।
ਗੱਲ ਕੀ ਹੋਈ ਦੱਸੋ?
ਆਹ ਮੁੰਡੇ ਦੇ ਵੇਖ ਕੀ ਬਣਾਇਆ ਇਹਨੇ ਮਾਰ ਮਾਰ ਕੇ।
ਓਦਾਂ ਹੀ ਮੈਨੂੰ ਕੁੱਟੀ ਜਾਂਦੀ ਆ ਮੰਮੀ, ਐਵੇਂ ਨਾ ਕੋਈ ਗੱਲ ਹੋਈ ਨਾ ਹੋਰ।
ਦਾ ਕੁੱਟੀ ਜਾਣ ਡਿਆ ਮੈਨੂੰ।
ਕੀ ਹੋਇਆ ਵਾ?
ਭੁਜੀਆ ਉਹਨੇ
ਇਹਨੂੰ
ਦਿਮਾਗ ਖਰਾਬ।
ਮਾੜਾ ਜਿਹਾ ਖਿਲਾਰਤਾ ਵਾ।
ਪੁੱਛੋ ਕੀ ਹੋਇਆ ਵਾ ਵੀ, ਮੇਰੇ ਵੱਲ ਨੂੰ ਆਈ ਜਾਂਦੇ ਸਾਰੇ ਜਣੇ।
ਆਹ ਹੋਇਆ ਕੀ? ਇਹ ਗੱਲ ਵੀ ਦੱਸੋ ਨਾ, ਕੀ ਹੋਇਆ ਵਾ?
ਨਾ ਗੱਲ ਹੋਈ ਆ ਤੇ।
ਨਹੀਂ ਤੇ ਤੂੰ ਕਾਹਤੋਂ ਮਾਰਿਆ ਮੁੰਡੇ ਨੂੰ?
ਮੁੰਡੇ ਨੂੰ ਕੁੱਟਿਆ ਕਿਉਂ?
ਉਹ ਭੁਜੀਆ ਮਾੜਾ ਜਿਹਾ ਉਹਨੇ ਖਿਲਾਰਤਾ ਬੈੱਡ ਤੇ ਤੇ ਤਾਂ ਡਈ ਭੁੜਕਣ ਉਹਦੇ ਤੋਂ।
ਹਾਏ ਹਾਏ ਰੁਪਿੰਦਰ, ਉਹ ਤੇ ਨਿਆਣਾ ਵਾ, ਤੂੰ ਨਿਆਣੀ ਏ, ਦੱਸ।
ਚੱਲ ਜੇ ਖਿਲਾਰਤਾ ਤੇ ਤੂੰ ਹੱਥੀ ਕੋ ਪਿਆ ਵਾ ਇਹਦੇ।
ਤੇ ਉਹਦੇ ਚ ਪੇੜਾ ਮਾਰਨ ਦੀ ਨਹੀਂ ਜੇ ਦੱਸ ਉਹਨੂੰ ਕੀ ਪਤਾ ਵਾ? ਪੁੱਛ ਇਹਨੂੰ।
ਰੁਪਿੰਦਰ
ਕਿੱਥੇ ਵਿੱਚ ਚਪੇੜਾਂ ਮਾਰੀਆਂ? ਮੈਂ ਤੁਹਾਨੂੰ ਕੋ ਗਿਆ ਵੀ ਹਲੇ ਐਵੇਂ
ਮੈਂ ਤੇਰੇ ਕੋ ਹੋਰ ਸੁੱਟ ਦੇਣਾ ਤੇਰੇ ਮੈਂ।
ਛੋੜ ਲੈ ਨੀ, ਦਫਾ ਹੋ ਜਾ ਕੇ ਪਰਾਂ ਜਾ ਕੇ ਦੇ ਜਾ।
ਕਰਦੀ ਕੀ ਆ ਪਹਿਲਾਂ ਇਹ?
ਕਿੱਡਾ ਕੰਜਰਖਾਨਾ ਪਾਇਆ ਇਹਨਾਂ ਨੇ।
ਹੱਥ ਚੁੱਕਣ ਵਾਲੀ ਕਿਹੜੀ ਬਿਮਾਰੀ ਹੈ ਤੈਨੂੰ ਵੀ? ਜਦੋਂ ਪੈਣਾ ਉਦੋਂ ਤੂੰ ਉਹਨੂੰ ਕੁੱਟਣ ਲੱਗ ਪੈਣਾ ਵਾ।
ਤੈਨੂੰ ਅਕਲ ਨਹੀਂ ਆਉਂਦੀ? ਦੱਸ, ਉਹ ਨਿੱਕਾ ਜਿਹਾ ਨਿਆਣਾ ਵਾ।
ਤੂੰ ਓਦਾਂ ਪਿਆਰ ਨਾਲ ਸਮਝਾ ਲਾ ਤੂੰ ਵੀ ਵੀ ਨਹੀਂ ਮਾਰੀਦਾ ਹੋਈਦਾ।
ਤੇ ਪਿਆਰ ਨਾਲ ਤਿੰਨ ਚਾਰ ਮਹੀਨੇ ਹੋ ਗਏ ਸਮਝਾਉਣੀ ਡਿਆ ਮੈਨੂੰ।
ਅਹ ਪਿਆਰ ਨਾਲ ਸਮਝਾਉਂਦੇ ਤੁਸੀਂ ਤੇ ਜਦੋਂ ਤੇ ਉਦੋਂ ਮੇਰੇ ਹੱਥ ਚੁੱਕ ਦਿੰਦੇ ਜੇ ਮੈਂ ਕਹਿੰਦੀ ਕੱਖ ਨਹੀਂ ਆ ਮੈਂ ਤੇ।
ਚੱਲ ਰੁਪਿੰਦਰ, ਇਦਾਂ ਥੋੜੀ ਕਰੀਦਾ ਵਾ, ਉਹ ਵੀ ਨਿਆਣਾ ਵਾ। ਅੱਜ ਤੱਕ ਅਸੀਂ ਨਹੀਂ ਹੱਥ ਚੁੱਕਿਆ।
ਉਹ ਤੇ ਬੇਸਮਝ ਵਾ, ਉਹਨੂੰ ਕੀ ਪਤਾ ਕਿਸ ਤਰ੍ਹਾਂ ਵਿਚਾਰੇ ਨੂੰ ਖਿਲਾਰਨੀ ਚੀਜ਼ ਕਿ ਨਹੀਂ ਖਿਲਾਰਨੀ।
ਆਪ ਸਾਰੇ ਜਣੇ ਮੇਰੇ ਦੁਆਲੇ ਹੋਈ ਜਾਓ ਵੀ।
ਨੀ ਭੈਣਾ, ਉਹਨੂੰ ਵੀ ਸਮਝਾਉਣ ਡਏ ਤੇ ਤੈਨੂੰ ਵੀ ਬਥੇਰਾ ਸਮਝਾ ਲਿਆ ਵਾ ਅਸੀਂ। ਤੂੰ ਕਿਹੜੀ ਮੰਨਦੀ ਆ ਕਿਸੇ ਦੀ? ਆਪਣੀਆਂ ਮਰਜ਼ੀਆਂ ਕਰਦੀ ਆ ਬਸ।
ਪਤਾ ਨਹੀਂ ਵੀ ਦੋ ਸੇਵੀਆਂ ਉੱਤੇ ਡਿੱਗੀਆਂ ਕਿ ਨਹੀਂ ਡਿੱਗੀਆਂ, ਤੇ ਜਦੋਂ ਮੈਂ ਅੰਦਰ ਆਇਆ ਉਹਨੂੰ ਤਾਂ ਗਲਿਓਂ ਫੜਿਆ ਸੀ ਇਹਨੇ।
ਆ ਬੜਿਆ ਕੋਲੋਂ ਤੇ ਆਦਾ ਆਪਣੇ ਕੋਲੋਂ ਲਾ ਦਿੱਤੀ, ਝੂਠ ਬੋਲੀ ਜਾਂਦੇ ਆ।
ਆਹੋ।
ਇਸ ਤਰ੍ਹਾਂ ਨਹੀਂ ਰੁਪਿੰਦਰ ਕਰੀਦਾ ਹੁੰਦਾ, ਨਿਆਣਾ ਵਾ, ਬੱਚਾ ਵਾ, ਉਹਦੇ ਬੇ- ਸੱਟ ਸੁੱਟ ਲੱਗ ਜੂਗੀ ਇਸ ਤਰ੍ਹਾਂ ਕਿਤੇ।
ਉਹ ਮੈਂ ਤਾਂ ਕੱਖ ਵੀ ਨਹੀਂ ਕਿਹਾ ਵੀ, ਐਵੇਂ ਹੀ ਸਾਰੇ ਜਣੇ ਇੱਕੋ ਗੱਲ ਹੀ ਕਰੀ ਜਾਂਦੇ ਆ।
ਮਾਸਾ ਜਿੰਨਾ ਤੂੰ ਹੈਗਾ ਵਾ।
ਲਈ ਚੁੱਪ ਕਰ ਜਾਣ।
ਚੱਲ ਫਿਰ ਚੱਲ ਬਾਹਰ ਚੱਲ ਚੱਲ।
ਚੱਲ ਤੂੰ ਬਾਹਰ ਨਾ ਉਹ ਹਟਣ ਡਿਆ ਨਾ ਉਹ ਹਟਣ ਡਈ ਆ।
ਚੱਲ ਆ ਤੂੰ ਉੱਥੇ ਮੰਜੇ ਤੇ ਆਵਰਾ ਆ, ਇੱਥੇ ਬਹਿ ਜਾਣਗੇ। ਇੱਥੇ ਦੱਸ ਮੈਨੂੰ ਕੀ ਹੋਇਆ ਵਾ। ਚੁੱਪ ਕਰ ਜਾ, ਚੁੱਪ ਕਰ ਜਾ, ਤੂੰ ਰੋ ਨਾ ਤੇ ਦੱਸ ਮੈਨੂੰ ਕੀ ਹੋਇਆ ਵਾ। ਮੇਰੀ ਸੁਣ ਗੱਲ, ਚੁੱਪ ਕਰ ਜਾ, ਚੁੱਪ ਕਰਕੇ ਦੱਸ ਮੈਨੂੰ ਗੱਲ ਕੀ ਹੋਈ ਹੈ। ਚੱਲ ਚੁੱਪ ਕਰ, ਚੁੱਪ ਕਰ ਜਾ, ਚੁੱਪ ਕਰ ਜਾ, ਦੱਸ ਪਹਿਲਾਂ ਕੀ ਗੱਲ ਹੋਈ ਆ। ਨਿਆਣੇ ਨਾਲ ਇਸ ਤਰ੍ਹਾਂ ਥੋੜਾ ਕਰੀਦਾ ਹੁੰਦਾ ਜਿੱਦਾਂ ਤੂੰ ਕਰਨੀ ਆ। ਉਹ ਰੁਪਿੰਦਰ ਸੱਚਾ ਤੇਰੇ ਦਿਵਾਲੇ ਹੁੰਦਾ ਵਾ, ਅੱਕ ਗਿਆ ਵਾ ਤੇਰੇ ਕੋਲ ਉਹ। ਬੜਾ ਤੈਨੂੰ ਸਮਝਾ ਸਮਝਾ ਕੇ ਵੇਖਿਆ ਵਾ, ਤੈਨੂੰ ਸਮਝ ਫੇਰ ਨਹੀਂ ਆਉਂਦੀ ਮਾਸਾ ਵੀ ਕਿਤੇ। ਜੇ ਖਾਧੀਆਂ ਵਾ ਨਾ ਤੂੰ ਹੁਣ ਮਾਰੋ ਤੇ ਕੋ ਤੇ ਆਪਣੇ ਕਤੱਬੀ ਖਾਣ ਡਈ ਆ। ਜੇ ਨਾ ਤੂੰ ਮੁੰਡੇ ਨੂੰ ਕੁਛ ਆਂਦੀ ਤੇ ਨਾ ਤੂੰ ਮਾਰ ਖਾਂਦੀ। ਉਹ ਤਾਂ ਬੇਸਮਝ ਆ, ਉਹਨੂੰ ਵਿਚਾਰੇ ਨੂੰ ਕੀ ਪਤਾ ਵਾ।
ਆਹੋ, ਹੁਣ ਤਾਂ ਤੁਸੀਂ ਵੀ ਆ ਗਏ ਸਾਰੇ ਮੇਰੇ ਦੁਆਲੇ ਹੋ ਜਾਓ। ਉਹਨੇ ਮੇਰੇ ਇੱਕ ਵਾਰ ਚਪੇੜ ਮਾਰੀ ਹੈ? ਪਹਿਲਾਂ ਵੀ ਮੇਰੇ ਦੋ ਤਿੰਨ ਵਾਰ ਉਹਨਾਂ ਨੇ ਚਪੇੜਾਂ ਮਾਰੀਆਂ, ਮੈਂ ਉਦੋਂ ਵੀ ਨਹੀਂ ਕੁਛ ਕਿਹਾ ਹੈ। ਜੇ ਹੁਣ ਅੱਜ ਵਾ ਤੇ ਅੱਜ ਵੀ ਮੇਰੇ ਮੁੰਡੇ ਦੇ ਕਰਕੇ ਚਪੇੜਾਂ ਮਾਰਤੀਆਂ। ਕੁੱਖ ਵੀ ਨੀ, ਮੈਂ ਤੁਹਾਨੂੰ ਕੁੱਖ ਵੀ ਨਹੀਂ ਕਿਹਾ, ਸਿਰਫ ਮੈਨੂੰ ਮੈਂ ਬੈੱਡ ਤੋਂ ਥੱਲੇ ਤਾਰਤਾ, ਹੋਰ ਤੇ ਮੈਂ ਕੱਖ ਵੀ ਨਹੀਂ ਕਿਹਾ।
ਉਹ ਆਂਦਾ ਉਹਨੂੰ ਰਗਾਂ ਤੋਂ ਫੜਿਆ ਸੀ ਮੁੰਡੇ ਨੂੰ।
ਔਰ ਕਦੋਂ ਫੜਿਆ ਇਹ ਤੇ ਡੀ ਭਲਾ ਗੱਲ ਹੋ ਗਈ। ਨਹੀਂ, ਮੇਰੀ ਗੱਲ ਸੁਣੋ, ਤੁਸੀਂ ਵੇਖਿਆ ਸੀ ਮੈਨੂੰ? ਤੁਸੀਂ ਵੇਖਿਆ ਕਿ ਮੈਨੂੰ ਰਗਾਂ ਤੋਂ ਫੜਿਆ ਸੀ?
ਹੁਣ ਸਾਨੂੰ ਉਹ ਲਵਲੀ ਦੱਸਣ ਡਿਆ ਸੀਗਾ।
ਹੈਂ? ਤੇ ਫਿਰ ਬਸ ਉਹ ਗੱਲ ਕਰ ਛੜੀ ਨਾ, ਉਹਦੇ ਮਗਰ ਲੱਗੇ ਨਾ, ਮੇਰੀ ਤੇ ਨੀ ਨਾ ਸੁਣੀ ਇਹ ਘਰ ਦੇ ਵਿੱਚ ਕਿੰਨੇ ਵੀ।
ਤੇਰੀ ਵੀ ਸੁਣ ਡੇ ਆ, ਸਭ ਕੁਝ ਸੁਣ ਡੇ ਆ।
ਤੁਸੀਂ ਸਾਰੇ ਰਲੇ ਆ, ਸਾਰੇ ਰਲੇ ਆ।
ਕਾਹਦੀਆਂ ਰਲੇ ਆ ਅਸੀਂ?
ਆਹੋ, ਸਾਰੇ ਰਲੇ ਆ ਤੁਸੀਂ ਤੁਸੀਂ ਕੋਈ ਵੀ ਨਹੀਂ ਘੱਟ ਹੈਗਾ।
ਨਹੀਂ, ਕਾਹਦੇ ਰਲੇ ਆ ਅਸੀਂ? ਅਸੀਂ ਤੇ ਬਥੇਰੀ ਤੈਨੂੰ ਕਰ ਕਰ ਤੇਰਾ ਵੇਖਿਆ, ਤੂੰ ਕੋਈ ਨੀ ਕਿਸੇ ਕੋਲ ਤੇ ਵੀ ਨਹੀਂ ਆਉਂਦਾ।
ਸੱਚ ਪੁੱਛੋ ਨਾ, ਤੁਸੀਂ ਉਹਨੂੰ ਚੁੱਕਣਾ ਦਿੰਦੇ ਆ, ਜਿੱਦਾਂ ਤੁਸੀਂ ਉਹਨੂੰ ਕਹਿੰਦੇ ਨਾ ਉਦਾਂ ਉਹ ਕਰਦਾ, ਤਾਂ ਕਰਕੇ ਅੱਜ ਮੈਨੂੰ ਵੱਜੀਆਂ ਉਹ ਵੀ ਤੁਹਾਡਾ ਕਰਕੇ, ਸਾਰਿਆਂ ਦਾ ਕਰਕੇ। ਵੇਖੀ ਸਹੀ, ਹੁਣ ਅੱਜ ਨਾ ਮੈਂ ਕੋਠੇ ਚੜ੍ਹ ਕੇ ਰੌਲਾ ਪਾਉਂਗੀ ਤੇ ਮੇਰਾ ਨਾਮ ਵੀ ਰੁਪਿੰਦਰ ਨਹੀਂ ਹੈ। ਤੁਹਾਨੂੰ ਵੀ ਪਤਾ ਲੱਗ ਜਾਊਗਾ ਕਿੱਦਾਂ ਕਿ ਨਹੁੰ ਨਹੁੰ ਦੇ ਉੱਤੇ ਹੱਥ ਚੁੱਕੀ ਦਾ, ਵੇਖੀ ਸਹੀ ਆ।
ਦੀਦੀ, ਇਹ ਰੁਪਿੰਦਰ ਦੀ ਗਲਤੀ ਆ, ਉਹਨੇ ਮੁੰਡੇ ਨੂੰ ਕਿਉਂ ਮਾਰਿਆ? ਉਦਾਂ ਸਮਝਾ ਲੈਂਦੀ।
ਮੰਨਦੀ ਆ ਸੰਦੀਪ, ਗਲਤੀ ਆ ਉਹਦੀ, ਪਰ ਉਹਨੂੰ ਨਹੀਂ ਸਮਝ ਲੱਗਦੀ, ਕੀ ਕਰੀਏ ਹੁਣ?
ਨਿਆਣਾ ਹੈਗਾ ਹੀ ਉਹ। ਜਿੱਦਾਂ ਕਹਿਣ ਡੇ ਸੀ ਕਿ ਗਲੋਂ ਫੜਿਆ, ਜੇ ਕੁਝ ਹੋ ਜਾਂਦਾ ਮੁੰਡੇ ਨੂੰ ਤੇ ਫੇਰ?
ਸੰਦੀਪ, ਉਹ ਤੇ ਗੱਲ ਚੱਲ ਠੀਕ ਵਾ, ਪਰ ਉਹਨੂੰ ਨਹੀਂ ਸਮਝ ਲੱਗਦੀ ਹੁਣ। ਤੇ ਚੱਲ ਕੋਈ ਨਹੀਂ, ਇਹ ਵੀ ਪਿਆਰ ਨਾਲ ਸਮਝਾ ਲੈਂਦਾ। ਲਵਲੀ, ਤੇਰਾ ਦਿਮਾਗ ਨਹੀਂ ਕੰਮ ਕਰਦਾ ਹੈਗਾ? ਜਦੋਂ ਜੀ ਕਰਦਾ ਵਾ ਤੂੰ ਉਦੋਂ ਫੜ ਕੇ ਤੇ ਉਹਨੂੰ ਕੁੱਟਣ ਡੈ ਪੈਣਾ ਵਾ। ਨਖੱਤਿਆ, ਜੇ ਥਾਂ ਟਿਕਾਣੇ ਵੱਜ ਗਈ ਨਾ ਤੇ ਉਹਨੇ ਮਰ ਜਾਣਾ ਈ ਓ ਤੇ ਸਾਰੀ ਉਮਰ ਜੇਲ੍ਹ 'ਚ ਲੰਘ ਜਾਣੀ ਓ ਮੁੜ ਕੇ। ਕੋਈ ਸਮਝਿਆ ਕਰ ਤੂੰ ਵੀ ਗੱਲ ਨੂੰ।
ਆਂਢ ਗੁਆਂਢ ਨੇ ਨਹੀਂ ਉਹ ਛੱਡਣਾ। ਲੋਕੀ ਤੇ ਅੱਗੇ ਤਮਾਸ਼ਾ ਵੇਖਣਾ ਚਾਹੁੰਦੇ ਆ, ਉਹਨਾਂ ਨੇ ਤੇ ਸਗੋਂ ਜੇਲ੍ਹ 'ਚ ਘੱਲਣਾ ਵਾ ਵੀ ਜਾਣ ਸਗੋਂ ਚੰਗਾ ਵਾ।
ਉਹ ਮੇਰੀ ਗੱਲ ਸੁਣ ਭੈਣ, ਇੱਥੇ ਵੀ ਤੇ ਜੇਲ੍ਹ ਹੀ ਆ। ਬਾਹਰੋਂ ਆਉਂਦਿਆਂ ਨੂੰ ਪਾਣੀ ਨਹੀਂ ਧਾਣੀ ਨਹੀਂ, ਆਉਂਦਿਆਂ ਕਪੱਤ ਮਿਲਦਾ ਵਾ ਘਰ।
ਵੇ ਚੱਲ ਕੋਈ ਨਹੀਂ, ਹੌਲੀ ਹੌਲੀ ਸਮਝ ਜੂਗੀ, ਥੋੜਾ ਬਹੁਤਾ ਦਿਮਾਗ ਤੋਂ ਕੰਮ ਲੈ।
ਓਏ ਉਹਨੇ ਨੀਗਾ ਸਮਝਣਾ, ਉਹ ਤਾਂ ਨਿੱਕੇ ਜਿਹੇ ਨਿਆਣੇ ਨੂੰ ਨਹੀਂ ਸਮਝਣ ਦੀ ਤੇ ਵੱਡੇ ਨੂੰ ਉਹਨੇ ਕੀ ਸਮਝਣਾ ਵਾ?
ਵੇ ਚੱਲ ਕੋਈ ਗੱਲ ਨਹੀਂ, ਪਿਆਰ ਨਾਲ ਗੱਲ ਕਰ ਲਈਦੀ ਹੋਈ ਦੀ। ਜੇ ਉਹ ਇਦਾਂ ਦੀ ਹੈ ਨਾ ਤੇ ਤੁਸੀਂ ਚੱਜ ਦੇ ਬਣ ਜਾਓ ਕਿਤੇ, ਕਿਉਂ ਜਲੂਸ ਲੱਗੇ ਕੱਢਣ ਇੱਥੇ?
ਓਏ ਉਹ ਤੇ ਇੱਕ ਹਿਸਾਬ ਦਾ ਆਪਣੇ ਕਮਰੇ ਵੰਡ ਕੇ ਬੈਠੀ ਆ, ਆਂਦੀ ਆਪਣੇ ਕਮਰੇ 'ਚ ਕਿਉਂ ਨਹੀਂ ਭਾਲਿਆ ਇਹਨੂੰ। ਮੈਂ ਕਿਹਾ ਸਾਡੀ ਇੱਕੋ ਕੋਠੀ ਆ ਨਾ, ਅਸੀਂ ਕਦੀ ਮੇਰ ਤੇਰ ਨਹੀਂ ਕੀਤੀ ਵੀ ਸਾਡਾ ਕਮਰਾ ਆ ਵਾ ਤੇ ਸਾਡਾ ਕਮਰਾ ਉਹ ਆ।
ਕੀ ਕਰੀਏ ਲਵਲੀ ਹੁਣ?
ਇੰਨਾ ਇਹਨੂੰ ਪਤਾ ਵਾ ਵੀ ਸਾਡਾ ਕਮਰਾ ਆ ਵਾ ਤੇ ਇਹ ਨਹੀਂ ਪਤਾ ਵੀ ਨਿਆਣੇ ਨੂੰ ਮਾਰਨਾ ਕਿਉਂ ਆ।
ਉਹਦਾ ਦਿਮਾਗ ਨਹੀਂ ਆ ਇੰਨਾ ਹੈਗਾ, ਨਹੀਂ ਆ ਕੰਮ ਕਰਦਾ। ਕੋਈ ਗੱਲ ਨਹੀਂ, ਸਮਝਾਉਣੀ ਆ ਮੈਂ ਵੀ।
ਪੁੱਠੇ ਕੰਮਾਂ ਨੂੰ ਤਾਂ ਦਿਮਾਗ ਬੜਾ ਕੰਮ ਕਰਦਾ ਵਾ ਇਹਦਾ।
ਬਥੇਰਾ ਉਹਦੀ ਮੰਮੀ ਨੇ ਵੀ ਸਮਝਾ ਕੇ ਘੱਲਿਆ ਵਾ, ਪਰ ਉਹ ਫੇਰ ਉਹੋ ਜਿਹੇ ਕੰਮ ਕਰਦੀ ਤੇ ਹੁਣ ਕੀ ਕਰੀ?
ਇਹ ਕਿੰਨਾ ਕੁ ਸਮਝਾਓਗੇ ਉਹਨੂੰ? ਜਦੋਂ ਦੀ ਆਈ ਆ ਨਾ, ਉਦੋਂ ਦੇ ਸਮਝਾਉਣ ਹੀ ਡਏ ਆ, ਕਿੰਨੀ ਕੁ ਅਕਲ ਆਈ ਉਹਨੂੰ?
ਸੰਦੀਪ, ਸਮਝਾ ਲੈਣਾ ਸੀ ਮੈਂ, ਪਰ ਤੂੰ ਹੀ ਮੈਨੂੰ ਮਨਾ ਕੀਤਾ ਸੀ ਵੀ ਦੀਦੀ ਤੁਸੀਂ ਕੁਛ ਨਾ ਕਿਹੋ, ਮੈਂ ਆਪੇ ਸਮਝਾ ਲੂੰਗੀ। ਤੇ ਚੱਲ ਤੂੰ ਹੀ ਸਮਝਾ ਕੇ ਵੇਖ ਲੈਂਦੀ ਪਿਆਰ ਦੇ ਨਾਲ।
ਮੈਂ ਤੇ ਦੀਦੀ ਬੜਾ ਸਮਝਾ ਕੇ ਵੇਖ ਲਿਆ ਵਾ, ਉਹ ਨਹੀਂ ਸੁਧਰਨ ਵਾਲੀ ਹੈਗੀ।
ਚੱਲ ਕੋਈ ਗੱਲ ਨਹੀਂ, ਮੈਂ ਵੀ ਸਮਝਾ ਲੈਨੀ ਆ, ਐਵੇਂ ਇਦਾਂ ਕਾਹਲੇ ਨਾ ਪਿਆ ਕਰੋ।
ਜੇ ਮੇਰੇ ਮੁੰਡੇ ਨੂੰ ਕੁਝ ਹੋ ਜਾਂਦਾ ਨਾ, ਮੈਂ ਸਾਰੇ ਟੱਬਰ ਨੂੰ ਨਹੀਂ ਛੱਡਣਾ। ਗਲਤੀ ਭਾਵੇਂ ਉਹਨੇ ਕੀਤੀ ਸੀ।
ਚੱਲ ਕੋਈ ਨਹੀਂ ਸੰਦੀਪ, ਹੋਇਆ ਤਾਂ ਨਹੀਂ ਨਾ ਕੁਝ ਵੀ, ਉਹ ਤੇ ਸ਼ਦੈਣ ਵਾ। ਗਾਂਹ ਤੋਂ ਇਦਾਂ ਕਰਾਂਗੇ ਵੀ ਉਹਦੇ ਲਾਗੇ ਮੁੰਡਾ ਨਾ ਜਾਣ ਦੇਵਾਂਗੇ, ਧਿਆਨ ਰੱਖ ਲਿਆ ਕਰਾਂਗੇ ਆਪ।
ਤੇ ਦੀਦੀ ਮੁੰਡੇ ਨੇ ਤੇ ਖੇਡਣਾ ਅੰਦਰ ਹੀ ਆ, ਕਿੱਥੇ ਜਾਣਾ ਮੁੰਡੇ ਨੇ?
ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ, ਮੈਂ ਤੇ ਫਸ ਹੀ ਗਈ ਆ ਸੱਚੀ। ਨਾ ਮੈਂ ਤੁਹਾਨੂੰ ਕੁਛ ਕਹਿ ਸਕਦੀ ਆ, ਨਾ ਉਹਨੂੰ ਕਹਿ ਸਕਦੀ ਆ।
ਉਹ ਵੀ ਸੱਚਾ ਪੈਂਦਾ ਵਾ।
ਲਵਲੀ ਆਵੇ ਤੇਰੇ ਗਾੜੀ ਜੋੜੇ ਹੱਥ, ਉੱਤੇ ਹੱਥ ਨਾ ਚੁੱਕਿਆ ਕਰ ਭਰਾਵਾ, ਓਦਾਂ ਮੂੰਹ ਨਾਲ ਜਿਹੜੀ ਗੱਲ ਕਰਨੀ ਹੁੰਦੀ ਕਰ ਲਿਆ ਕਰ।
ਚਾਰ ਵੱਜਣਗੇ ਨਾ ਉਹਦੇ, ਫੇਰ ਹੀ ਅਕਲ ਆਉਣੀ ਉਹਨੂੰ।
ਹੁਣ ਨਾ ਕੋਠੇ ਚੜ ਜਾ, ਚੰਗੀ ਤਰ੍ਹਾਂ ਰੌਲਾ ਪਾ, ਦੁਨੀਆ ਨੂੰ ਦੱਸ ਜਾ ਕੇ ਮੈਂ ਇੰਨੇ ਕੁ ਮਾਦੇ ਦੀ ਮਾਲਕ ਹੈਗੀ ਆ ਮੈਂ।
ਤੇ ਮੈਂ ਦੱਸਣਾ ਨਹੀਂ? ਮੈਂ ਮੈਂ ਦੱਸਣਾ ਕੋਠੇ ਜਾ ਕੇ ਨਾ।
ਨਾ ਤੇਰੀ ਕਰਤੂਤ ਤੋਂ ਸਾਡਾ ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਦਾਂ ਦੀ ਆ ਇਹ।
ਕੀ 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 ਲੋਕਾਂ ਨੂੰ ਪਤਾ ਵਾ ਭਲਾ ਹੈ?
ਤੈਨੂੰ ਤਾਂ ਗੱਲ ਹੀ ਗੱਲ ਕਰਨੀ ਨੀ ਸਵਾਦ ਨਾ ਆਉਂਦੀ ਤੇ ਤੂੰ ਕੀ ਕਰੇਂਗੀ ਕੋਠੇ ਚੜ ਕੇ ਜਾ ਕੇ ਤੂੰ?
ਮੈਂ ਦੱਸੂ ਸਾਰੇ ਲੋਕਾਂ ਨੂੰ ਵੀ ਇਦਾਂ ਕਰਦੇ, ਮੈਨੂੰ ਚਪੇੜਾ ਮਾਰਦੇ, ਮੈਨੂੰ ਕੁੱਟਦੇ ਆ, ਵੇਖੀ ਆ।
ਚਪੇੜਾਂ ਤੂੰ ਨੀਤੀ ਖਾਨੀ ਆ।
ਹਾਂ,
ਤੂੰ ਮਾਸਾ ਕਿ ਜਿਹਨੇ ਮੁੰਡੇ ਨੂੰ ਨਾ ਮਾਰਦੀ ਤਾਂ ਨਾ ਚਪੇੜਾਂ ਖਾਂਦੀ ਤੂੰ।
ਵੇਖੀ ਨਾ ਇੱਥੇ ਉਹਦੇ ਪੁਲਿਸ ਵਾਲੇ ਆਉਣਗੇ ਨਾ ਤਿੰਨ ਚਾਰ, ਵੇਖੀ ਤੁਹਾਨੂੰ ਡੰਡੇ ਮਾਰ ਕੇ ਤਾਂ
ਪੁਲਿਸ ਵਾਲਿਆਂ ਨੂੰ ਵੀ ਅਸੀਂ ਦੱਸਾਂਗੇ ਵੀ ਆਹ ਕਰਤੂਤ ਕਰਦੀ ਓਏ।
ਵੇਖੀ ਤੁਹਾਨੂੰ ਖੜਦੇ ਕਿੱਦਾਂ। ਮੈਂ ਦ- ਵੇਖੀ ਵੀ ਤੁਹਾਨੂੰ ਡੰਡੇ ਵੱਜੇ ਨਾ ਉੱਥੇ, ਵੇਖੀ ਸਹੀ ਕਿੱਦਾਂ ਤੁਹਾਨੂੰ ਤੁਹਾਡਾ ਹਾਲ।
ਕੋਈ ਗੱਲ ਨਹੀਂ, ਵੱਜ ਲੈਂਦੇ ਡੰਡੇ ਸਾਨੂੰ, ਮਰ ਵੇਖ ਲੈਣੇ ਤੇਰੇ ਡੰਡੇ।
ਮੈਂ ਹੁਣ ਚੱਲੀ ਕੋਠੇ ਤੇ, ਚੱਲੀ ਮੈਂ, ਚੱਲੀ ਚੱਲੀ ਮੈਂ ਕੋਠੇ ਤੇ, ਵੇਖੀ ਮੈਂ ਚੱਲੀ, ਮੈਂ ਦੱਸ ਵੇ ਲੱਭ ਜਾਂਦੇ ਆ
ਚਾਹ ਕਿਤੇ ਕੋਠੇ ਚੱਲ ਕਿੱਧਰ ਨੂੰ ਜਾਂਦੀਆਂ ਤੂੰ ਪਹਿਲਾਂ ਬਹਿ ਮਾਨਾ ਤੇ ਮੈਂ ਇੱਥੇ ਬੈਣੀ ਕਿਤੇ, ਮੈਂ ਤੈਨੂੰ ਬਾਲਾ ਤੈਨੂੰ ਚੰਗੀ ਚੰਗੀ ਤਰ੍ਹਾਂ ਨਾਲ ਕਰਨਾ ਚੜਾ ਲਾ ਤੈਨੂੰ ਮੈਂ ਕੋਠੇ ਤੇ ਚੜਾ ਕੇ। ਉਹਦੇ ਕੋਲ ਤਾਂ ਥੋੜੀਆਂ ਵੱਜੀਆਂ, ਮੈਂ ਤੇਰੇ ਜ਼ਿਆਦਾ ਮਾਰ ਦੇਣੀਆਂ ਨੇ।
ਐਵੇਂ ਉਹ ਗੱਲ। ਮਾਰੋ ਭਲਾ ਤੂੰ ਕਿੱਦਾਂ ਮਾਰਦੇ, ਵੇਖੀ ਸਹੀ।
ਹਾਂ, ਕਿੱਡਾ ਭੂਏ ਚੜੀ ਸਗੋਂ ਇਹ।
ਮੈਂ ਆਪਣੀ ਮੰਮੀ ਨੂੰ ਵੀ ਦੱਸ ਦੇਣਾ, ਵੇਖੀ ਮੰਮੀ ਮੇਰੀ ਆਉਂਦੀ ਤੁਹਾਡੇ ਵੇਲ ਵੇਖੀ ਆ।
ਮੰਮੀ ਆਉਂਦੀ, ਮੰਮੀ ਵਰਗੀਆਂ ਚੰਗੀ ਤੇ ਅਸੀਂ ਜੱਜ ਲੱਗੀ ਆ ਸਾਡੇ ਤੇ। ਚੱਲ ਇੱਧਰ ਆ।
ਬੂਹਾ ਖੋਲੋ ਵੀ। ਵੇਖੋ ਹੁਣ ਮੈਂ ਸ- ਹੁਣ ਵੇਲਾ ਮੈਂ ਸੱਚੀਆਂ ਸੁਣਾਈਆਂ ਵਾ ਨਾ, ਤੇ ਹੁਣ ਵੇਲਾ ਉਧਰ ਨੂੰ ਕਿੱਡੀ ਛੇਤੀ ਗਈ। ਲੱਗਦਾ ਉਦਾਂ ਹੀ ਡਰ ਗਈ ਆ, ਇਹਨੇ ਪੁਲਿਸ ਵਾਲੇ ਦਾ ਨਾਂ ਲਿਆ। ਵੇਖ ਜਿਹਦੇ ਬੂਹਾ ਬੰਦ ਕਰ ਗਈ ਆ। ਚਲ ਕੋਈ ਨੀ, ਆਪੇ ਖੋਲੂਗੀ। ਚੰਗਾ ਸਗੋਂ ਇੱਥੇ ਅੰਦਰ ਬੈਠੀ ਰਹਿਨੀ। ਹੱਦ ਹੀ ਕਰਦੀਆਂ ਵਾ ਕਿਤੇ, ਹਟਦੀਆਂ ਨਹੀਂ, ਹਟਦੀਆਂ ਨਹੀਂ ਕਿਤੇ। ਨਹੀਂ ਦੱਸ, ਉਹਨਾਂ ਮੁੰਡੇ ਨੇ ਖਲਾਰਾ ਪਾਇਆ ਤੇ ਮੈਂ ਕਹਿਣਾ ਨਹੀਂ ਆ। ਕੋਈ ਨਹੀਂ, ਇਹਨਾਂ ਤਾਂ ਗੱਲ ਮੈਂ ਚੱਜ ਨਾਲ ਹੀ ਕਰੂੰਗੀ। ਹਾਲੇ ਤੇ ਇਹਨੇ ਅੱਜ ਮੇਰੇ ਦੋ ਤਿੰਨ ਮਾਰਤੀਆਂ ਨਾ, ਵੇਖੀ ਸੀ ਮੈਂ ਕਿੱਦਾਂ ਬਦਲਾ ਲੈਣਾ ਇਹਨਾਂ ਕੋ, ਵੇਖੀ। ਹਾਏ ਮੇਰੇ ਆ ਦੋ ਤਿੰਨ ਮਾਰੀਆਂ ਇੱਥੇ ਕਿੱਚੀ ਚ। ਹਾਏ, ਹੁਣ ਮੈਨੂੰ ਲੱਗਦਾ ਮੂੰਹ ਦੀ ਡੱਬੀ ਨਾ ਪੱਕਾ ਹੀ ਲਿਆ ਕੇ ਰੱਖਣੀ ਪੈਣੀ ਆ। ਇਹਨਾਂ ਤਾਂ ਹੱਦ ਹੀ ਕਰਦੇ, ਜਦੋਂ ਜੀ ਕਰਦਾ ਉਦੋਂ ਮਾਰ ਦਿੰਦੇ ਆ। ਏਦਾਂ ਕਰਦੀ ਪੱਕੀ ਮੰਗਾ ਕੇ ਰੱਖਦੀ ਆ, ਚੱਲ ਕਿ ਬੰਦਾ ਮਾਸਾ ਕੁ ਮੁੜ ਕੇ ਮਲ ਤੇ ਲੈਂਦਾ ਵਾ, ਨਹੀਂ ਤੇ ਉਦਾਂ ਤੇ ਭੀੜ ਹੀ ਹੁੰਦੀ ਰਹਿੰਦੀ ਆ।
ਦਲਜਿੰਦਰ, ਉਹਨੂੰ ਮੈਂ ਅੰਦਰ ਦੇ ਕੇ ਆਈ ਆ। ਆਂਦੀ ਮੈਂ ਕੋਠੇ ਚੜ੍ਹ ਕੇ ਰੌਲਾ ਪਾਉਣ ਲੱਗੀ ਆ, ਮੈਂ ਲੋਕਾਂ ਨੂੰ ਦੱਸਣ ਲੱਗੀ ਵੀ ਮੈਨੂੰ ਲਵਲੀ ਮਾਰਦਾ ਵਾ, ਸਾਰੇ ਮੈਨੂੰ ਮਾਰਦੇ ਨੇ।
ਰੁਕ ਜਾ, ਇਹਨੂੰ ਮੈਂ ਰੌਲਾ ਪਾਉਣਾ ਵਾ ਨਾ
ਵੇ
ਤੂੰ ਮੈਂ
ਭਲਾ।
ਬਹਿ ਜਾ ਅਰਮਾਨ ਨਾਲ ਭਰਾਵਾ, ਕੀ ਜਾਨ ਖਾਦੀ ਆ ਤੁਸੀਂ?
ਬਹਿ ਜਾ ਰਮਾਨਾ ਤੂੰ ਇੱਥੇ। ਮੈਂ ਦਲਜੀਤ ਨੂੰ ਆਵਾਜ਼ ਮਾਰ ਕੇ ਲਿਆਉਣੀ ਆ, ਉਹਨੂੰ ਜਰਾ ਸਮਝਾਉਂਦਾ ਇਹਨੂੰ ਆਣ ਕੇ।
ਤੇ ਏਦਾਂ ਤਮਾਸ਼ਾ ਲਾ ਲਾ ਦੱਸੋ ਫਿਰ ਲੋਕਾਂ ਨੂੰ।
ਇਹਨੂੰ ਵੀ ਸਮਝਾ ਲੋ ਕੋ ਵੇ ਕਿਤੇ ਨਹੀਂ ਕੋਠੇ ਤੇ ਚੜ ਚੱਲੀ, ਕਿਹਾ ਹੀ ਆ ਉਹਨੇ, ਚੜ ਤੇ ਨਹੀਂ ਗਈ ਕਿਤੇ।
ਨਹੀਂ ਕਿਹਾ ਕਿੱਥੋਂ ਆ, ਮੈਂ ਤੇ ਤਿੰਨ ਵਾਰ ਤੇ ਬਾਹੋਂ ਫੜ ਫੜ ਅੰਦਰ ਖੜੀ ਆ।
ਉਹ ਮੰਮੀ ਕੋਈ ਗੱਲ ਨਹੀਂ, ਸਮਝਾ ਲੈਨੇ ਆ ਉਹਨੂੰ। ਜਾਂ ਦਲਜੀਤ ਨੂੰ ਕਹਿ ਵੀ ਇਹਨੂੰ ਸਮਝਾ ਲਾ ਪਹਿਲਾਂ।
ਚੱਲ ਮੈਂ ਦਲਜੀਤ ਨੂੰ ਆਵਾਜ਼ ਮਾਰ ਕੇ ਲਿਆਵਾਂ।
ਭੱਜ ਭੱਜ ਕੇ ਤੇ ਮਾਰਨ ਪੈਂਦਾ ਉਹਨੂੰ ਬਸ ਓਦਾਂ ਹੀ।
ਦੱਸ ਕੋਠੇ ਤੇ ਚੜਨ ਵਾਲੀ ਕਿਹੜੀ ਗੱਲ ਵਾ ਭਲਾ?
ਵੇ ਕਿਤੇ ਨਹੀਂ ਚੜ ਜਾਂਦੀ ਕੋਠੇ ਤੇ, ਇੱਕੋ ਦਿਨ ਹੀ ਮਾਰਦੇ ਉਹਨੂੰ, ਫੇਰ ਕੰਮ ਨਿਬੇੜਗਾ।
ਝੋਨਾ ਤਾਂ ਨਾ ਸਾਰਾ ਡੁੱਬ ਹੀ ਗਿਆ ਵਾ, ਇਹ ਨਹੀਂ ਆ ਪਾਣੀ ਸੁੱਕਣਾ ਹੁਣ। ਜੇ ਸੁੱਕ ਵੀ ਗਿਆ ਨਾ ਤੇ ਝੋਨਾ ਗਲਿਆ ਹੀ ਹੋਣਾ ਵਾ।
ਦਲਜੀਤ, ਵੇ ਦਲਜੀਤ,
ਮੰਮੀ ਆ ਜਾਓ।
ਉਰੇ ਆ।
ਤੂੰ ਇੱਥੇ ਆ ਗਏ, ਕੀ ਗੱਲ ਹੋਈ ਆ?
ਵੇ ਗੱਲ ਕੀ ਹੋਣੀ ਆ, ਉਹਨੇ ਕਦੇ ਮੁੰਡੇ ਨੂੰ ਮਾਰਿਆ ਜੋ ਨਿੱਕੇ ਜਿਹੇ ਨੂੰ, ਰੁਪਿੰਦਰ ਰੁਪਿੰਦਰ ਨੇ।
ਕਿੰਨੇ? ਅੱਛਾ,
ਉਹਨੇ ਹੁਣ ਫੜ ਕੇ ਉਹਨੂੰ ਕੁੱਟ ਸੁੱਟਿਆ ਵਾ।
ਲਵਲੀ ਨੇ?
ਆਹੋ, ਤੇ ਉਹ ਆਂਦੀ ਮੈਂ ਕੋਠੇ ਚੜ੍ਹਨਾ ਵਾ, ਕੋਠੇ ਚੜ੍ਹ ਕੇ ਮੈਂ ਰੌਲਾ ਪਾਉਣਾ ਵਾ।
ਉਹ ਮੰਮੀ ਨੂੰ ਹਟਾਉਣਾ ਸੀ ਉਹਨੂੰ।
ਮੈਂ ਫ- ਫੜ ਕੇ ਮੈਂ ਅੰਦਰ ਦੇ ਕੇ ਆਈ ਆ ਉਹਨੂੰ ਹੁਣ।
ਉਹ ਕਿਤੇ ਅੰਦਰ ਕੋ ਕਰ ਲਿਆ ਨਾ ਉਹ ਸਾਰੇ ਟੱਬਰ ਨੇ ਵੱਜੇ ਨਹੀਂ ਸੁੱਟਣਾ।
ਚੱਲ ਚੱਲ ਫਿਰ ਘਰ ਨੂੰ ਹੋਗਾ ਉਧਰ ਹੋ ਚੱਲੋ।
ਉਹ ਚਲੋ ਫਿਰ ਛੇਤੀ ਚਲੋ। ਖੋਲੋ ਕੁੰਡਾ ਤੇ ਖੋਲੋ।
ਰੁਪਿੰਦਰ, ਕੀ ਹੋ ਗਿਆ ਵਾ ਤੈਨੂੰ? ਕਿਉਂ ਨਹੀਂ ਸਮਝਦੀ ਹੈਗੀ ਤੂੰ ਗੱਲ ਨੂੰ?
ਰੁਪਿੰਦਰ, ਤੂੰ ਕਹਿਣ ਡਈ ਆ ਮੈਂ ਕੋਠੇ ਚੜ੍ਹ ਕੇ ਰੌਲਾ ਪਾਉਣਾ ਵਾ, ਤੇ ਕਿੰਨੀ ਕੁ ਚੰਗੀ ਗੱਲ ਵਾ? ਬੇਇੱਜ਼ਤੀ ਪਤਾ ਕਿੰਨੀ ਹੋਣੀ ਆ? ਤੂੰ ਇਹ ਚਾਹੁੰਦੀ ਆ ਕਿ ਸਾਡੀ ਬੇਇੱਜ਼ਤੀ ਹੋਵੇ?
ਮੈਂ ਤਾਂ ਕੁਛ ਕਿਹਾ ਹੀ ਨਹੀਂ ਆ ਭਾਜੀ, ਐਵੇਂ ਮੇਰੇ ਦੁਆਲੇ ਹੋ ਗਏ ਆ ਵੀ।
ਪਰ ਬਾਊ ਤੂੰ ਮੰਮੀ ਨੂੰ ਕਿਹਾ ਵਾ ਤੇ ਫੇਰ ਹੀ ਇੰਨੀ ਗੱਲ ਕਹਿਣ ਡਈ ਮੰਮੀ ਬਾਹਰ ਜਾ ਕੇ।
ਉਹ ਜੇ ਨਹੀਂ ਕਿਹਾ, ਪਤਾ ਗੱਲ ਕੀ ਆ, ਨਿਆਣਿਆਂ ਨੇ ਏਦਾਂ ਥੋੜੀ ਕਰੀਦਾ ਹੁੰਦਾ ਵਾ ਜਿੱਦਾਂ ਤੂੰ ਕਰਨ ਡਈ ਆ।
ਭਾਜੀ ਕੀਤਾ ਤਾਂ ਕੱਖ ਨਹੀਂ, ਤੁਹਾਡੇ ਸਾਹਮਣੇ ਵਾਲਾ ਭੁਜੀਆ ਇੱਥੇ ਡਿੱਗਾ ਵਾ ਤੇ ਉਹਨੂੰ ਉਹਨੂੰ ਚੁੱਕ ਕੇ ਇੱਥੋਂ ਫੜ ਕੇ ਤੇ ਉਹਨੂੰ ਮੈਂ ਥੱਲੇ ਤਾਰਤਾ। ਬਸ ਇੰਨੇ ਵਿੱਚ ਹੀ ਮੇਰੇ ਦੁਆਲੇ ਹੋ ਗਏ, ਤੂੰ ਮੁੰਡੇ ਨੂੰ ਇਦਾਂ ਕਿਹਾ, ਉਦਾਂ ਕਿਹਾ।
ਨਹੀਂ, ਲਵਲੀ ਦੱਸਣ ਡਿਆ,
ਕੀ ਗੱਲ, ਮੈਨੂੰ ਨਹੀਂ ਉਹ ਚੰਗਾ ਲੱਗਦਾ? ਮੈਨੂੰ ਵੀ ਤਾਂ ਚੰਗਾ ਲੱਗਦਾ ਹੀ ਆ।
ਲਵਲੀ ਦੱਸਣ ਡਿਆ ਸੀ ਤੁਸੀਂ ਉਹਨੂੰ ਗਲੇ ਤੋਂ ਫੜਿਆ ਵਾ, ਕੋਈ ਚੰਗੀ ਗੱਲ ਵਾ? ਮੇਰੀ ਗੱਲ ਸੁਣੋ, ਜੇ ਕੋਈ ਨਿਆਣੇ ਨੂੰ ਹੋ ਜਾਂਦਾ ਤਾਂ ਫਿਰ ਨਿਆਣਾ ਡਰ ਹੀ ਜਾਂਦਾ ਵਾ।
ਰੁਪਿੰਦਰ, ਤੂੰ ਕਹਿਣ ਡਈ ਵੀ ਮੈਂ ਕੋਠੇ ਚੜ ਕੇ ਤੇ ਰੌਲਾ ਪਾਉਣਾ ਵਾ, ਤੇ ਤੈਨੂੰ ਵੀ ਪਤਾ ਵਾ ਇਹ ਪਰਿਵਾਰ ਤੇਰਾ ਵੀ ਆ, ਸਾਡੇ ਕੱਲਿਆਂ ਦਾ ਥੋੜੀ ਆ। ਜੇ ਬੇਇੱਜ਼ਤੀ ਹੋਊਗੀ ਤੇ ਤੇਰੀ ਵੀ ਨਾਲ ਹੀ ਹੋਣੀ ਆ। ਬਾਕੀ ਆ ਜਿਹੜੇ ਤੂੰ ਪੁਲਿਸ ਦੇ ਡਰਾਵੇ ਦੇਣ ਡਈ ਆ ਨਾ ਛਦਣੇ, ਉਹ ਪਹਿਲਾਂ ਤੈਨੂੰ ਫੜਨਾ ਵਾ ਪੁਲਿਸ ਨੇ ਫੜ ਕੇ, ਫੇਰ ਬਾਕੀਆਂ ਨੂੰ ਫੜਨਾ ਵਾ। ਇਹ ਗੱਲ ਦਾ ਤੈਨੂੰ ਪਤਾ ਵਾ?
ਹੋਈ ਤੇਰੀ ਪੁਲਿਸ ਨੂੰ।
ਤੇ ਖੜਨਾ ਨਹੀਂ ਉਹਨਾਂ ਨੇ ਫਿਰ?
ਨਹੀਂ, ਉਹ ਪੁਲਿਸ ਵਾਲੇ ਤੁਹਾਨੂੰ ਖੜਦੇ ਆ, ਇਹ ਜੇ ਜਿਹਦਾ ਕਸੂਰ ਹੋਵੇ ਤੇ ਦੱਸ ਮੈਨੂੰ ਗੱਲ ਹੀ ਖੜਨਾ, ਮੈਂ ਕਿਹੜਾ ਕੁਛ ਕੀਤਾ ਵਾ?
ਤੇ ਰੁਪਿੰਦਰ, ਤੇਰਾ ਵੀ ਕਸੂਰ ਹੈਗਾ ਸੀ, ਤੂੰ ਵੀ ਤੇ ਮੁੰਡੇ ਨੂੰ ਕੁੱਟਿਆ ਸੀ, ਫਿਰ ਤੈਨੂੰ ਵੀ ਨਾਲ ਹੀ ਲੈ ਕੇ ਜਾਣਾ ਉਹਨਾਂ ਨੇ।
ਤੇ ਅਸੀਂ ਇਹੋ ਕਹਿਣਾ ਵਾ ਵੀ ਪਹਿਲਾਂ ਇਹਨੇ ਨਿੱਕੇ ਜਿਹੇ ਮੁੰਡੇ ਨੂੰ ਮਾਰਿਆ ਤੇ ਫੇਰ ਹੀ ਉਹਨੇ ਇਹਨੂੰ ਕੁੱਟਿਆ ਸੀ।
ਹਾਏ, ਉਹ ਤਾਂ ਕੁੱਟਦੇ ਵੀ ਬੜਾ ਹੁੰਦੇ ਆ ਡੰਡੇ ਨਾਲ।
ਤੇ ਇਦਾਂ ਦਾ ਕੋਈ ਕੰਮ ਨਾ ਕਰੀ, ਠੀਕ ਹੈ ਨਾ? ਚੁੱਪ ਕਰਕੇ ਨਾ, ਕੋਈ ਗੱਲ ਨਹੀਂ, ਲਵਲੀ ਨੂੰ ਮੈਂ ਸਮਝਾ ਦਿੰਦਾ ਵਾ ਕਿ ਅੱਗੇ ਤੋਂ ਨਾ ਤੇਰੇ ਤੇ ਹੱਥ ਨਹੀਂ ਚੁੱਕੂਗਾ।
ਤੇ ਜੇ ਤੂੰ ਕੋਠੇ ਤੇ ਚੜ ਕੇ ਰੌਲਾ ਵੀ ਪਾਏਗੀ ਨਾ, ਤੇ ਤਾਂ ਵੀ ਲੋਕਾਂ ਨੇ ਨਾ ਇਹੋ ਆਖਣਾ ਵਾ ਵੀ ਇਹਨਾਂ ਦੀ ਨਹੁੰ ਦਾ ਕਸੂਰ ਸੀ, ਤੇ ਉਹਨਾਂ ਨੇ ਆਪ ਹੀ ਪੁਲਿਸ ਲਿਆਉਣੀ ਆ ਲੋਕਾਂ ਨੇ, ਫੇਰ ਨਾ ਆਖੀ।
ਸੱਚੀ?
ਤੇ ਹੋਰ।
ਲੈ ਮੈਂ ਫਿਰ ਐਵੇਂ ਨਹੀਂ, ਕੋਈ ਗੱਲ ਨਹੀਂ ਆ, ਮੈਂ ਪਰ ਇਹ ਆ ਵੀ ਇਹਨੇ- ਇਹਨੂੰ ਕਹਿ ਦਿਓ ਮਾੜਾ ਜਿਹਾ ਵੀ ਏਦਾਂ ਮਾਰਿਆ ਨਾ ਕਰ ਵੀ ਵੀ ਇਹ ਤਾਂ ਕਿੰਨਾ ਕਿੰਨਾ ਕੁੱਟਦਾ ਵਾ।
ਉਹ ਉਹਨੂੰ ਮੈਂ ਕਹਿ ਦਿੰਦਾ ਵਾ।
ਚੱਲ ਦਲਜੀਤ, ਉਹਨੂੰ ਤੇ ਅਸੀਂ ਕਹਿ ਦਾਂਗੇ, ਪਰ ਤੂੰ ਵੀ ਉਹਦੇ ਨਿੱਕੇ ਜਿਹੇ ਮੁੰਡੇ ਨਾਲ ਇਦਾਂ ਨਾ ਨਾ ਕਰਿਆ ਕਰ। ਉਹ ਤੇ ਨਿਆਣਾ ਵਾ ਜੇ, ਉਹਨੂੰ ਪਿਆਰ ਨਾਲ ਸਮਝਾਈਦਾ ਹੋਈਦਾ ਵਾ, ਨਾਲੇ ਉਹ ਤੇ ਅਜੇ ਸਮਝਣ ਜੋਗਾ ਵੀ ਨਹੀਂ ਹੈਗਾ। ਉਦਾਂ ਤੂੰ ਨਮਕੀਨ ਇਕੱਠਾ ਕਰਦੀ ਤੇ ਫੇਰ ਕੌਲੀ 'ਚ ਪਾ ਦਿੰਦੀ, ਫਿਰ ਕੀ ਸੀਗਾ?
ਕੋਈ ਗੱਲ ਨੀ, ਜੇ ਨਹੀਂ ਨਾ ਖਿਡਾਉਣਾ ਹੁੰਦਾ ਤੂੰ ਸੰਦੀਪ ਕੋਲ ਫਰਾਇਆ ਕਰ ਜਾ ਕੇ ਵੀ ਆਪਣਾ ਮੁੰਡਾ ਸਾਂਭ ਲਾ, ਅਸੀਂ ਸਾਂਭ ਲਾ ਕਰਾਂਗੇ ਆਪੇ ਹੀ।
ਚੱਲ ਕੋਈ ਨਹੀਂ, ਹੁਣ ਨਹੀਂ ਮੈਂ ਕੁਛ ਕਹਿੰਦੀ, ਪੱਕਾ ਨਹੀਂ ਕਹਿੰਦੀ।
ਤੇ ਹੁਣ ਕੋਠੇ ਤੇ ਵੀ ਨਹੀਂ ਚੜਨਾ।
ਨਹੀਂ ਚੜਦੀ, ਨਹੀਂ ਚੜਦੀ।
ਨਹੀਂ ਨਹੀਂ, ਇਹ ਨਹੀਂ ਚੜਦੀ, ਕੁੜੀ ਸਿਆਣੀ ਆ, ਤੁਸੀਂ ਐਵੇਂ ਕਹੀ ਜਾਂਦੇ ਹੋ ਉਹਨੂੰ ਅਕਲ ਨਹੀਂ ਹੈਗੀ, ਪਰ ਕਿੰਨੀ ਸਿਆਣੀ ਆ, ਮਿੰਟੋ ਮਿੰਟ ਹੀ ਮੰਨ ਗਈ ਉਹ।
ਚੱਲ ਤੂੰ ਬਹਿ ਹੁਣ ਇੱਥੇ ਤੇ ਅਸੀਂ ਉਹਨੂੰ ਵੀ ਸਮਝਾਈਏ, ਲਵਲੀ ਨੂੰ ਵੀ।
ਆਹੋ ਠੀਕ ਆ, ਉਹਨੂੰ ਸਮਝਾਇਓ, ਉਹਨੂੰ ਉਹਨੂੰ ਕਹੋ ਵੀ ਉਹਨੂੰ ਮਾਰਿਆ ਨਾ ਕਰ ਵੀ ਵੀ।
ਚੱਲ ਕੋਈ ਨਹੀਂ, ਅਸੀਂ ਸਮਝਾ ਦਾਂ।
ਆਹੋ, ਮੈਂ ਮੈਂ ਮੰਮੀ ਆਪਣੀ ਨੂੰ ਦੱਸ ਦੇਣਾ, ਮੰਮੀ ਦਾ ਫਿਰ ਤੁਹਾਨੂੰ ਪਤਾ ਵੀ ਆ ਵੀ ਐਵੇਂ ਹੀ।
ਕੋਈ ਗੱਲ ਨਹੀਂ, ਉਹਨੂੰ ਆਪਾਂ ਸਮਝਾ ਦਿੰਦੇ ਆ। ਭੈਣ ਆਓ ਬਾਹਰ ਚੱਲੀਏ, ਚਲੋ ਉੱਠ ਕੇ ਕੰਮ ਧੰਦਾ ਕਰ ਕੋਈ।
ਆ ਲੱਗੀ ਮੈਂ ਚਾਹ ਬਣਾਉਣੀ ਤੁਹਾਡੇ ਵਾਸਤੇ।
ਆਹੋ ਬਣਾ ਜਾ ਤੂੰ। ਭੈਣ ਮਹਾਂ ਹੀ ਮੰਨੀ ਗਏ ਤੇ।
ਇਹ ਵੀ ਜੇ ਅਜੇ ਵੀ ਦਲਜੀਤ ਨਾ ਨਾ ਡਰਾਵਾ ਪਾਉਂਦੇ ਤੇ ਅਜੇ ਵੀ ਨਹੀਂ ਉਹਨੇ ਮੰਨਣਾ ਹੈਗਾ।
ਜੇ ਕਿਤੇ ਕੋਠੇ ਚੜ ਜਾਂਦੀ ਨਾ, ਬੇਇੱਜ਼ਤੀ ਪਤਾ ਕਿੰਨੀ ਹੋਣੀ ਸੀ।
ਬੇਇੱਜ਼ਤੀ ਹੋਣੀ ਸੀ, ਆਖਣਾ ਸੀ ਇਹਨਾਂ ਨੂੰ ਰੱਖਣੀ ਨਹੀਂ ਆਉਣ ਡਈ ਹੈਗੀ।
ਉਹ ਮੇਰੀ ਗੱਲ ਸੁਣੋ,
ਨਾਲੇ ਜਿਹਨੂੰ ਨਹੀਂ ਵੀ ਨੀ ਨਾ ਪਤਾ ਵੀ ਇਹ ਇਦਾਂ ਦੀ ਆ, ਉਹਨੂੰ ਵੀ ਪਤਾ ਲੱਗਣਾ ਸੀ।
ਮੈਂ ਸੰਦੀਪ ਨੂੰ ਆਵਾਜ਼ ਮਾਰਦਾ ਵਾਂ, ਉਹਨੂੰ ਵੀ ਸਮਝਾ ਦਿੰਨੀ ਆ ਵੀ ਕੋਈ ਵੀ ਨਹੀਂ ਗੱਲ ਕਰਨੀ ਮੇਰੇ ਮੁੰਡੇ ਨੂੰ ਕੋਈ ਕਿਹਾ ਜਾਂ ਕਿੱਦਾਂ ਵੀ। ਸੰਦੀਪ, ਸੰਦੀਪ ਗੱਲ ਸੁਣੀ।
ਨਾਲੇ ਦਲਜੀਤ ਇਹ ਵੀ ਆ ਨਾ, ਮੈਂ ਆਨੀ ਆ ਵੀ ਮੁੰਡੇ ਨੂੰ ਅਸੀਂ ਆਪ ਹੀ ਸਾਂਭ ਲਿਆ ਕਰੀਏ, ਇਹਦੇ ਲਾਗੇ ਨਾ ਹੀ ਜਾਣ ਦੇਈਏ, ਇਹਦਾ ਕੀ ਪਤਾ ਭਾਵੇਂ।
ਉਹਦਾ ਦਿਮਾਗ ਤੋਂ ਹੌਲੀ ਹੈ ਥੋੜੀ ਜੀ, ਕੋਈ ਗੱਲ ਨਹੀਂ। ਸੰਦੀਪ ਮੇਰੀ ਸੁਣ ਗੱਲ, ਅਸੀਂ ਉਹਨੂੰ ਸਮਝਾ ਆਏ ਆ, ਪੁਲਿਸ ਦਾ ਡਰਾਵਾ ਦਿੱਤਾ ਸੀ ਅਸੀਂ, ਜੇ ਕੋਈ ਗੱਲਬਾਤ ਹੋ ਗਈ ਨਾ ਤੈਨੂੰ ਵੀ ਪੁਲਿਸ ਨੇ ਨਾਲ ਲੈ ਕੇ ਜਾਣਾ ਵਾ।
ਹਾਂਜੀ, ਆਵਾਜ਼ਾਂ ਮਾਰਨ ਡਏ।
ਤੇ ਮੇਰੀ ਸੁਣ ਗੱਲ, ਤੂੰ ਕੋਈ ਵੀ ਨਹੀਂ ਗੱਲ ਕਰਨੀ, ਠੀਕ ਆ? ਮੁੰਡੇ ਨੂੰ ਕੁਝ ਵੀ ਉਹਨੇ ਕਿਹਾ ਵਾ, ਇਹ ਗੱਲ ਨਹੀਂ ਕਰਨੀ, ਆਪਣਾ ਕੰਮ ਕਰਨ ਦੀ ਆ, ਕਰਦੀ ਰਹਿੰਦੇ ਉਹਨੂੰ, ਠੀਕ ਹੈ ਨਾ?
ਜਿਹੜੀ ਗੱਲ ਹੋ ਗਈ ਨਾ ਸੰਦੀਪ, ਉੱਤੇ ਮਿੱਟੀ ਪਾਓ, ਐਵੇਂ ਵਧਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਬਾਕੀ ਰਹੀ ਗੱਲ ਮੁੰਡੇ ਦੀ, ਉਹਦਾ ਅਸੀਂ ਆਪ ਧਿਆਨ ਰੱਖ ਲਿਆ ਕਰਾਂਗੇ, ਇਹਦੇ ਲਾਗੇ ਨਾ ਜਾਣ ਦਿਆ ਕਰਾਂਗੇ।
ਚਲੋ ਤੁਸੀਂ ਜਿੱਦਾਂ ਕਹਿੰਦੇ ਹੋ ਨਾ ਉਦਾਂ ਹੀ ਕਰ ਲੂੰਗੀ ਮੈਂ, ਨਹੀਂ ਕੁਝ ਕਹਿੰਦੀ ਉਹਨੂੰ।
ਹੁਣ ਸਮਝਾ ਕੇ ਆਈ, ਹੁਣ ਲੱਗੀ ਹੈ ਚਾਹ ਬਣਾਉਣ, ਕਹਿੰਦੀ ਮੈਂ ਕੰਮ ਕਰਦੀ ਆ ਆਪਣਾ।
ਚਲੋ ਕੋਈ ਗੱਲ ਨਹੀਂ, ਵੇਖ ਲੈਨੇ ਆ ਕਿੰਨੀ ਕੁ ਚਾਹ ਬਣਾਉਂਦੀ ਹੈ ਭਲਾ ਇਹ।
ਨਹੀਂ, ਬਣਾ ਹੀ ਲੈਣੀ ਆ ਉਹਨੇ।
ਪਰ ਉਹਨੂੰ ਇਦਾਂ ਤਾਂ ਨਹੀਂ ਨਾ ਕਰਨਾ ਚਾਹੀਦਾ ਸੀ।
ਮੰਨਦੇ ਆ ਸੰਦੀਪ, ਪਰ ਉਹਨੂੰ ਨਹੀਂ ਪਤਾ ਲੱਗਦਾ, ਹੁਣ ਕੀ ਕਰੀਏ।
ਸੰਦੀਪ, ਮੁੱਕ ਦੀ ਗੱਲ ਇਹ ਆ, ਮੁੰਡਾ ਆਪ ਸੰਭੋ, ਠੀਕ ਹੈ ਨਾ? ਉਹਦੇ ਲੱਗੇ ਮੁੰਡਾ ਨਾ ਜਾਣ ਦਿਆ ਕਰੋ, ਉਹਦਾ ਕੋਈ ਪਤਾ ਨਹੀਂ ਆ।
ਹੁਣ ਬਾਹਰ ਅੰਦਰ ਤੇ ਜਾਣਾ ਹੀ ਪੈਂਦਾ ਵਾ।
ਉਹ ਕੋਈ ਗੱਲ ਨਹੀਂ, ਮੰਮੀ ਨੂੰ ਫੜਾ ਕੇ ਜਾਂ ਭੈਣ ਨੂੰ ਫੜਾ ਕੇ ਮੁੰਡੇ ਨੂੰ, ਠੀਕ ਹੈ ਨਾ?
ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਕਰ ਲਿਆ ਕਰਾਂਗੇ, ਹੋਰ ਕੀ ਕਰਨਾ ਫਿਰ।
ਹੁਣ ਆਪ ਹੀ ਖਿਆਲ ਰੱਖਣਾ ਪੈਣਾ ਵਾ ਜਦੋਂ ਉਹ ਇਦਾਂ ਦੀ ਆ ਤੇ।
ਹੁਣ ਸਾਨੂੰ ਪਤਾ ਲੱਗ ਗਿਆ ਵਾ ਨਾ, ਤੇ ਹੁਣ ਅਸੀਂ ਆਪੇ ਮੁੰਡੇ ਦਾ ਧਿਆਨ ਰੱਖ ਲਿਆ ਕਰਾਂਗੇ। ਅਸੀਂ ਨਹੀਂ ਵਸਾਹ ਖਾਇਆ ਕਰਨਾ ਹੁਣ। ਜੇ ਤੂੰ ਕੰਮ ਕਰਨ ਡਈ ਹੋਊਗੀ ਤੇ ਮੈਂ ਫੜ ਲਿਆ ਕਰੂੰਗੀ, ਜੇ ਮੈਂ ਕਰਨ ਡਈ ਹੋਊ ਤੇ ਤੂੰ ਫੜ ਲਿਆ ਕਰੀ, ਜਾਂ ਮੰਮੀ ਨੂੰ ਫੜਾ ਲਿਆ ਕਰਾਂਗੇ।
ਯਾਰ ਤਿੰਨ ਚਾਰ ਜਾਣੀਆਂ ਤੁਸੀਂ ਤੇ ਇੱਕ ਮੁੰਡਾ ਨਾ ਸਾਂਭਿਆ ਜਾਊ ਤੁਹਾਡੇ ਕੋਲ?
ਕੋਈ ਗੱਲ ਨਹੀਂ, ਸਾਂਭ ਲਾਂਗੇ ਅਸੀਂ ਆਪੇ ਹੀ।
ਤੁਸੀਂ ਏਦਾਂ ਕਰੋ ਵੀ ਲਵਲੀ ਨੂੰ ਸਮਝਾਓ ਜਾ ਕੇ ਹੁਣ।
ਕੋਈ ਨੀ, ਮੈਂ ਲਵਲੀ ਨਾਲ ਗੱਲ ਕਰ ਲੈਣਾ।
ਉਹਨੂੰ ਵੀ ਕਿਹੋ ਵੀ ਏਦਾਂ ਐਵੇਂ ਹੱਥ ਨਾ ਚੁੱਕਿਆ ਕਰ, ਚੰਗੇ ਨੀ ਗਾ ਲੱਗੀਦਾ ਐਵੇਂ ਤਮਾਸ਼ਾ ਲਾਉਂਦੇ।
ਆਹੋ, ਇਹ ਤੇ ਗੱਲ ਹੈਗੀ ਆ, ਮੰਨ ਲਓ ਹੁਣ ਕੋਠੇ ਚੜ ਜਾਂਦੀ ਤੇ ਕੀ ਬਣਨਾ ਸੀ, ਜਾਂ ਬਾਹਰ ਨੂੰ ਭੱਜ ਪੈਂਦੀ ਤੇ।
ਉਹੀ ਤੇ ਗੱਲ ਵਾ ਨਾ, ਇਹ ਇਹਨਾਂ ਗੱਲਾਂ ਨੂੰ ਸਮਝਦਾ ਨਹੀਂ ਹੈਗਾ।
ਉਹ ਵੀ ਕੀ ਕਰੇ, ਦੁਖੀ ਹੋ ਗਿਆ ਉਹ ਵੀ। ਹੁਣ ਜਦੋਂ ਉਹਨੇ ਵੇਖਿਆ ਹੋਊਗਾ ਮੁੰਡੇ ਦੀਆਂ ਰਗਾਂ ਫੜੀਆਂ ਹੋਣਗੀਆਂ ਤੇ ਗੁੱਸਾ ਤੇ ਆਉਣਾ ਹੀ ਹੈ ਫਿਰ।
ਮੈਂ ਸਗੋਂ ਦਲਜੀਤ, ਉਹ ਤੇ ਜਿਹੜਾ ਦੁਖੀ ਹੈਗਾ ਵਾ ਨਾ, ਮੈਂ ਵਿੱਚ ਜ਼ਿਆਦਾ ਦੁਖੀ ਹੋ ਗਈ ਆ ਰਿਸ਼ਤਾ ਕਰਾ ਕੇ।
ਉਹ ਭੈਣ, ਤੂੰ ਨਾ ਟੈਨਸ਼ਨ ਲਿਆ ਕਰ, ਠੀਕ ਹੈ? ਮੈਂ ਅੱਗੇ ਵੀ ਤੈਨੂੰ ਕਿਹਾ ਸੀ।
ਉਹ ਕੋਈ ਗੱਲ ਨਹੀਂ, ਹੁਣ ਤੁਸੀਂ ਕਿਹੜਾ ਉੱਥੇ ਜਾ ਕੇ ਵੇਖ ਲਿਆ ਸੀ ਕਿ ਇਦਾਂ ਦੀ ਆ।
ਜੋ ਹੋ ਗਿਆ ਹੋ ਗਿਆ ਹੁਣ।
ਹੁਣ ਮੈਂ ਤੇ ਸ਼ਕਲ ਹੀ ਵੇਖ ਲਈ ਸੀ ਨਾ, ਮੈਨੂੰ ਕੀ ਪਤਾ ਸੀਗਾ ਹੁਣ ਵੀ ਵਿੱਚੋਂ ਇਹ ਕਿੱਦਾਂ ਦੀ।
ਅਸੀਂ ਵੀ ਉਹਦੇ ਨਾਲ ਕਾਹਲੀ ਕਰ ਲਈ ਆ।
ਮੈਂ ਤੇ ਚੰਗਾ ਹੀ ਕੀਤਾ ਸੀ ਸੰਦੀਪ, ਮੈਂ ਤੇ ਸੋਚਿਆ ਸੀ ਤੂੰ ਚੰਗੀ ਆ ਤੇ ਉਹ ਵੀ ਚੰਗੀ ਆ ਜਾਊਗੀ, ਤੇ ਚੱਲ ਇਹ ਆ ਵੀ ਜਿੱਦਾਂ ਸਾਡਾ ਅੱਗੇ ਘਰ ਚੱਲਦਾ ਜਾਂਦਾ ਸੀ ਇਦਾਂ ਹੀ ਚੱਲਦਾ ਰਹੂਗਾ।